ਜਦੋਂ ਸਨਮਾਨ ਮਿਲ ਜਾਂਦਾ ਹੈ ਤੇ ਉਦੋਂ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਨੇ।
ਆਰਟਿਸਟ ਦੀ ਜਿਹੜੀ Energy ਆ, ਉਹ ਹੋਰ ਬੂਸਟ ਹੁੰਦੀ ਹੈ।
ਹਾਂ, ਬਿਲਕੁਲ ਬਿਲਕੁਲ।
ਜਦੋਂ ਅਸੀਂ ਬਿਲਕੁਲ ਛੋਟੇ ਬੱਚੇ ਹੁੰਦੇ ਆ ਨਾ, ਤਾਂ ਉਸ ਟਾਈਮ ਸਕੂਲਾਂ ਦੇ ਵਿੱਚ ਵੀ ਕੰਪੀਟੀਸ਼ਨ ਹੁੰਦੇ ਆ, ਜਾਂ ਸਕੂਲ ਵੀ ਨਾ ਜਾਓ, ਘਰ ਦੇ ਵਿੱਚ ਹੀ ਜਦੋਂ ਅਸੀਂ ਪੇਰੈਂਟਸ ਹੁੰਦੇ ਆ ਵੀ ਤੂੰ ਆਹ ਕਰ ਤੇ ਤੈਨੂੰ ਆਹ ਮਿਲੂਗਾ, ਹੈ ਨਾ, ਇੱਕ ਲਾਲਚ ਦਿੱਤਾ ਜਾਂਦਾ। ਕੰਮ ਨਹੀਂ ਵੀ ਕਰ ਪਾਵਾਂਗੇ, ਉਦੋਂ ਵੀ ਅਸੀਂ ਉਹ ਟਰੋਫੀ ਦੇਖਾਂਗੇ ਵੀ ਅੱਛਾ, ਇਹ ਪੀਫਾ ਵਾਲਿਆਂ ਨੇ ਸਾਨੂੰ ਇਸ ਟਾਈਮ ਤੇ ਅਵਾਰਡ ਦਿੱਤਾ ਸੀ, ਅਸੀਂ ਸੋਹਣਾ ਕੰਮ ਕੀਤਾ ਹੋਊਗਾ।
ਸੰਦੀਪ ਬਿਲਕੁਲ, ਹਾਂ,
ਦੇਖੋ ਜੀ, ਮੁੱਕਦੀ ਗੱਲ ਮੈਂ ਇਹ ਕਹਿ ਰਹੀ ਹਾਂ ਕਿ ਇਹ ਅਵਾਰਡ ਜਿਹੜੇ ਨੇ, ਇਹ ਇੰਨੀ Energy ਹੁੰਦੀ ਹੈ ਸਾਡੇ ਲਈ
ਹੂੰ
ਬਿਲਕੁਲ,
ਕਿ ਇੰਜ ਇੱਥੋਂ ਜਦੋਂ ਜਾਣਾ ਵਾਪਸ, ਇੰਜ ਲੱਗਦਾ ਫਿਰ ਜਵਾਨ ਹੋ ਕੇ ਜਾ ਰਹੇ।
ਫਿਰ ਜਵਾਨ
ਜਵਾਨ ਹੋ ਕੇ ਜਾਣਾ।
ਕਿਸੇ ਅਵਾਰਡ ਦੇ ਬਹੁਤ ਵੱਡੇ ਮਾਇਨੇ ਹੁੰਦੇ ਹੈ। ਜਦੋਂ ਅਸੀਂ ਕੰਮ ਕਰਦੇ ਹਾਂ, ਜੇ ਸਾਨੂੰ ਸਨਮਾਨ ਮਿਲਦਾ ਹੈ ਤਾਂ it means ਕਿ ਕੁਛ ਕੀਤਾ।
ਹਾਂ,
ਤੇ ਜਦੋਂ ਸਨਮਾਨ ਮਿਲ ਜਾਂਦਾ ਹੈ ਤੇ ਉਦੋਂ ਸਾਡੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਨੇ ਕਿ ਕੁਛ ਹੋਰ ਅੱਗੇ ਬੈਟਰ ਕਰਾਂਗੇ ਤੇ ਤਾਂ ਹੀ ਇਹਦਾ ਕੁਛ ਬਣਦਾ, ਤਾਂ ਹੀ ਮੁੱਲ ਪੈਂਦਾ, ਨਹੀਂ ਤੇ ਨਹੀਂ।
ਹੂੰ,
ਤੇ ਅੱਜ ਪੀਫਾ ਵਾਲਿਆਂ ਨੇ ਬੁਲਾਇਆ ਵੈ, ਸਨਮਾਨ ਦੇ ਰਹੇ ਨੇ। ਅਸੀਂ ਸਾਰੇ ਬਹੁਤ ਸ਼ੁਕਰਗੁਜ਼ਾਰ ਹਾਂ, ਥੈਂਕਫੁਲ ਹਾਂ ਕਿ ਜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ, ਇਹ ਸਾਰਾ ਕੁਝ ਚੱਲਦਾ ਰਹੇ ਤੇ ਸਾਨੂੰ ਵੀ ਮਤਲਬ।
ਬਿਲਕੁਲ। ਇੱਕ ਇੱਕ ਆਰਟਿਸਟ ਦੀ ਜਿਹੜੀ Energy ਆ, ਉਹ ਹੋਰ ਬੂਸਟ ਹੁੰਦੀ ਹੈ, ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਬਿਲਕੁਲ।
ਹੋਰ ਉਹਨੂੰ ਲੱਗਦਾ ਕਿ ਹੋਰ ਵਧੀਆ ਕੀਤਾ ਜਾਵੇ, ਹੈ ਨਾ?
ਹੂੰ ਹੂੰ
ਹਾਂਜੀ, ਇੱਕ ਬੱਚਾ ਹੁੰਦਾ ਜਿਹੜਾ, ਉਹਨੂੰ ਵੀ ਐਂ ਲੱਗਦਾ ਹੁੰਦਾ ਜੇ ਉਹਨੇ ਕੁਝ ਵਧੀਆ ਕੰਮ ਕਰਿਆ ਨਾ, ਉਹਨੂੰ ਲੱਗਦਾ ਮੈਂ ਵਧੀਆ ਕੀਤਾ, ਉਹ ਵੀ ਐਪਰੀਸੀਏਸ਼ਨ ਭਾਲਦਾ ਹੈ ਨਾ।
ਹਾਂ ਹਾਂ
ਸੋ ਮੈਨੂੰ ਲੱਗਦਾ ਆਰਟਿਸਟ ਲਈ ਵੀ ਇਹ ਇੱਕ ਬਹੁਤ ਵੱਡੀ ਗੱਲ ਹੈ।
<laughs> ਬਿਲਕੁਲ। ਮੈਂ ਇੱਕ ਚੀਜ਼ ਸੋਚਦੀ ਹਾਂ ਵੀ ਜਦੋਂ ਅਸੀਂ ਬਿਲਕੁਲ ਛੋਟੇ ਬੱਚੇ ਹੁੰਦੇ ਆ ਨਾ, ਤਾਂ ਉਸ ਟਾਈਮ ਸਕੂਲਾਂ ਦੇ ਵਿੱਚ ਵੀ ਕੰਪੀਟੀਸ਼ਨ ਹੁੰਦੇ ਆ, ਜਾਂ ਸਕੂਲ ਵੀ ਨਾ ਜਾਓ, ਘਰ ਦੇ ਵਿੱਚ ਹੀ ਜਦੋਂ ਅਸੀਂ ਪੇਰੈਂਟਸ ਹੁੰਦੇ ਆ ਵੀ ਤੂੰ ਆਹ ਕਰ ਤੇ ਤੈਨੂੰ ਆਹ ਮਿਲੂਗਾ, ਹੈ ਨਾ, ਇੱਕ ਲਾਲਚ ਦਿੱਤਾ ਜਾਂਦਾ।
ਹੂੰ, ਹਾਂ,
ਫਿਰ ਜਦੋਂ ਅਸੀਂ ਸਕੂਲ ਜਾਂਦੇ ਹਾਂ, ਉੱਥੇ ਭਾਵੇਂ ਇੱਕ ਪੈਨਸਲ, ਕਾਪੀ ਜਾਂ ਕੋਈ ਸਕੇਲ ਹੀ ਮਿਲ ਜੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਅੱਜ ਮੈਨੂੰ ਇਹ ਇਨਾਮ ਯਾਨੀ ਕਿ ਅਵਾਰਡ ਮਿਲਿਆ।
ਹੂੰ,
ਅਤੇ ਇੱਕ ਆਰਟਿਸਟ ਨੂੰ ਵੀ ਹਮੇਸ਼ਾ ਇਹ ਭੁੱਖ ਰਹਿੰਦੀ ਹੈ ਕਿ ਮੇਰੇ ਹਿੱਸੇ ਵੀ ਇੱਕ ਪੈਨਸਲ ਹੀ ਚਾਹੇ ਆ ਜੇ ਤਾਂ ਉਹ ਮੇਰੇ ਲਈ ਬਹੁਤ ਬੜੀ ਹੈ, ਕਿਉਂਕਿ ਉਹ ਇੱਕ ਤਾਰੀਫ ਜਿਹੜੀ ਹੈ ਕਿ ਉਹ ਸਾਨੂੰ ਵੀ ਪਤਾ ਹੈ ਸਾਰੇ ਹੀ ਕੰਮ ਆਪਣੀ ਆਪਣੀ ਜਗ੍ਹਾ 'ਤੇ ਸੋਹਣਾ ਕੰਮ ਕਰਦੇ ਨੇ।
ਬਿਲਕੁਲ, <laughs> ਪਰ ਆਵੇ ਜ਼ਰੂਰ। ਹੂੰ,
ਚਲੋ ਅਸੀਂ ਆਪਣੇ ਮੂੰਹ ਮੀਆਂ ਮਿੱਠੂ ਤਾਂ ਬਣ ਨਹੀਂ ਸਕਦੇ, ਪਰ ਇਹ ਹੈ ਕਿ ਹਮੇਸ਼ਾ ਇੱਕ
ਬਿਲਕੁਲ,
ਹਾਂ ਹਾਂ।
ਦਿਲ ਦੇ ਵਿੱਚ ਇੱਛਾ ਜ਼ਰੂਰ ਹੁੰਦੀ ਹੈ ਕਿ ਆਡੀਅੰਸ ਪਿਆਰ ਬਹੁਤ ਦਿੰਦੀ ਹੈ ਕਿ ਇਹਨੂੰ ਸਰਾਹਿਆ ਜਾਵੇ ਅਤੇ ਉਸ ਨਜ਼ਰ 'ਚ ਅਸੀਂ ਦੇਖਿਆ ਜਾਵੇ ਵੀ ਅੱਛਾ, ਮੈਨੂੰ ਅਸੀਂ ਜਦੋਂ ਬਹੁਤ ਮਤਲਬ ਕੰਮ ਨਹੀਂ ਵੀ ਕਰ ਪਾਵਾਂਗੇ, ਉਦੋਂ ਵੀ ਅਸੀਂ ਉਹ ਟਰੋਫੀ ਦੇਖਾਂਗੇ ਵੀ ਅੱਛਾ, ਇਹ ਪੀਫਾ ਵਾਲਿਆਂ ਨੇ ਸਾਨੂੰ ਇਸ ਟਾਈਮ 'ਤੇ ਅਵਾਰਡ ਦਿੱਤਾ ਸੀ, ਅਸੀਂ ਸੋਹਣਾ ਕੰਮ ਕੀਤਾ ਹੋਊਗਾ।
ਹਾਂ, ਸੰਦੀਪ ਬਿਲਕੁਲ, ਹਾਂ,
ਦੇਖੋ ਜੀ, ਮੁੱਕਦੀ ਗੱਲ ਮੈਂ ਇਹ ਕਹਿ ਰਹੀ ਹਾਂ ਕਿ ਇਹ ਅਵਾਰਡ ਜਿਹੜੇ ਨੇ, ਇਹ ਇੰਨੀ Energy ਹੁੰਦੀ ਹੈ ਸਾਡੇ ਲਈ
ਹੂੰ
ਬਿਲਕੁਲ,
ਕਿ ਇੰਜ ਇੱਥੋਂ ਜਦੋਂ ਜਾਣਾ ਵਾਪਸ ਇੰਜ ਲੱਗਣਾ ਫਿਰ ਜਵਾਨ ਹੋ ਕੇ ਜਾ ਰਹੇ ਹਾਂ।
ਫਿਰ ਜਵਾਨ ਹੋ ਗਏ।
ਜਵਾਨ ਹੋ ਕੇ ਜਾ ਰਹੇ ਜੀ, ਸ਼ੁਕਰੀਆ।
ਬਿਲਕੁਲ ਜੀ, ਬਸ ਅਸੀਂ ਪੀਫਾ ਦਾ thanks ਕਰਦੇ ਹਾਂ ਜੀ ਕਿ ਉਹਨਾਂ ਨੇ ਸਾਨੂੰ ਅੱਜ ਯਾਦ ਕੀਤਾ ਹੈ ਨਾ, ਔਰ ਬਹੁਤ ਵਧੀਆ ਲੱਗ ਰਿਹਾ ਕਿ ਜੀ।
ਬਿਲਕੁਲ, ਹਾਂ, ਬਹੁਤ ਖੁਸ਼ੀ ਦੀ ਗੱਲ ਹੈ, ਉਹਨਾਂ ਨੇ ਸਾਨੂੰ ਸੱਦਾ ਦਿੱਤਾ ਹੈ ਤੇ ਇਹੀ ਅਵਾਰਡ ਹੈ, ਪਹਿਲੀ ਤਾਂ ਗੱਲ ਅਸੀਂ ਇਸ 'ਚ ਸ਼ਾਮਲ ਹੋ ਰਹੇ ਹਾਂ।
ਹੂੰ ਹੂੰ ਬਿਲਕੁਲ ਜੀ, thank you ma'am, thank you very much.
Thank you, thank you so much.
ਇਹ ਇੰਨੀ ਬੜੀ Energy ਮਿਲ ਰਹੀ ਹੈ ਸਾਨੂੰ।